ਸਰ ਜੀ ਨਹਿਮ ਨੌਕਰ ਜੀ ਉਹ ਸਬੰਧੀ ਜਾਣਕਾਰੀ ਦਿੱਤੀ ਹੈ ਕਿ ਸਾਡੇ ਕਈ ਦਿਨਾਂ ਤੋਂ ਮਤਲਬ ਕੁਝ ਵਾਰਦਾਤਾਂ ਨੂੰ ਜਿਹੜਾ ਇਹ ਅੰਜਾਮ ਦੇ ਰਹੇ ਸੀਗੇ ਵਨ ਵਕਤ ਤੱਕ ਦਰਖਾਸਤਾਂ ਸਾਡੇ ਕੋਲ ਆ ਰਹੀਆਂ ਸੀਗੀਆਂ ਉਹ 18 ਤਰੀਕ ਦੀ ਦਰਮਿਆਨੀ ਰਾਤ ਨੂੰ तकरीबन 2 ਵਜੇ ਇੱਕ ਸਾਨੂੰ ਮਤਲਬ ਫੋਨ ਆਉਂਦਾ ਕੰਟਰੋਲ ਰੂਮ ਤੋਂ ਵੀ ਇੱਕ ਬੰਦਾ ਜਿਹੜਾ ਰਾਜਕੁਮਾਰ ਜਿਹੜਾ ਦਮਨਹੀੜੀ ਦਾ ਰਹਿਣ ਵਾਲਾ ਉਹਦਾ ਇਹ ਇਹਨਾਂ ਨੇ ਕਾਪਾ ਦਿਖਾ ਕੇ ਉਹਦੀ ਗਰਦਨ ਤੇ ਰੱਖ ਕੇ ਤੇ ਉਹਦਾ 3 ਵੀਲਰ ਹੋਕੇ ਲੈ ਗਏ ਸੀਗੇ ਇਹ ਗੱਲ ਅਸੀਂ ਤੁਰੰਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸੀ ਸਾਡੇ ਐਸਐਸਪੀ ਸਾਹ ਪਟਿਆਲਾ ਜਿਲੇ ਵਰਨ ਸ਼ਰਮਾ ਜੀ ਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਨੇ ਸਾਡੀਆਂ ਸਾਡ ਅੱਡ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਸਾਨੂੰ ਹਦਾਇਤਾਂ ਕੀਤੀਆਂ ਹਦਾਇਤਾਂ ਤੋਂ ਬਾਅਦ ਅਸੀਂ ਕੈਮਰੀ ਵਗੈਰਾ ਜਿਹੜੇ ਛਾਣਬੀਨ ਕਰਦੇ ਹੋਏ ਅਸੀਂ ਤਕਰੀਬਨ ਕੁਝ 24 ਘੰਟਿਆਂ ਦੇ ਵਿੱਚ ਹੀ ਇਹਨਾਂ ਨੂੰ ਟ੍ਰੇਸ ਕਰ ਲਿਆ ਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਖਾਸ ਮੁਖਫਰ ਨੇ ਸਾਡੀ ਚੌਂਕੀ ਜਿਹੜੀ ਮਤਲਬ ਕਸਤੂਰਬਾ ਪੈਂਦੀ ਹੈ ਉਹਦੀ ਜਿਹੜੀ ਟੀਮ ਦੀ ਅਗਵਾਈ ਸਰਦਾਰ ਏ ਸੀ ਬਲਦੇਵ ਬਲਦੇਵ ਸਿੰਘ ਕਰ ਰਹੇ ਸੀਗੇ ਤੇ ਉਹਨਾਂ ਨੇ ਇੱਕ ਖਾਸ ਮੁਖਫਰ ਨੇ ਇਤਲਾਹ ਦਿੱਤੀ ਜਿਹੜੀ ਦੋ ਬੰਦੇ ਨੇ ਇੱਕ ਹਰਵਿੰਦਰ ਸਿੰਘ ਤੇ ਇੱਕ ਕਮਲ ਸ਼ਰਮਾ ਜਿਹੜੇ ਇਹ ਪਹਿਲਾਂ ਵੀ ਕਾਫੀ ਵਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਇਹਨਾਂ ਨੇ ਤੁਰੰਤ ਆਪਣੀ ਟੀਮ ਨੂੰ ਨਾਲ ਲੈ ਕੇ ਨਾਕਾ ਲਾਇਆ ਨਾਕਾ ਲਾ ਕੇ ਇਹਨਾਂ ਨੂੰ ਕਾਬੂ ਕੀਤਾ ਕਾਬੂ ਕਰਕੇ ਇਹਨਾਂ ਕੋਲੋਂ ਔਮੋਕੇ ਤੇ ਇੱਕ ਥਰੀ-ਵਿਲਰ ਜਿਹੜਾ ਖੋਇਆ ਸੀ ਉਹ ਬਰਾਮਦ ਹੋਇਆ ਤੇ ਥਰੀ-ਵਿਲਰ ਵਿੱਚੋਂ ਇੱਕ ਉਹਦਾ ਆਧਾਰ ਕਾਰਡ ਸੀਗਾ ਜਿਹੜਾ ਰਾਜਕੁਮਾਰ ਦਾ ਦਮਨਿਹੜੀ ਦਾ ਉਹ ਵੀ ਸਾਨੂੰ ਬਰਾਮਦ ਹੋ ਗਿਆ ਫਿਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਪੁਲਿਸ ਰਿਮਾਂਡ ਦੌਰਾਨ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਉਹ ਬਰਾਮਦ ਹੋਈ ਫਿਰ ਅਸੀਂ ਇਹਨਾਂ ਤੇ ਐਫਆਰ ਨੰਬਰ 139 ਜਿਹੜੀ ਆਪਣੀ ਖੋ ਦਾ ਪਰਚਾ ਦਰਜ ਕਰਕੇ ਅਸੀਂ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਿਹੜਾ ਅੱਜ ਵੀ ਅਸੀਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਕੋਈ ਜਿਹੜੇ ਕਲਾਸੇ ਹੋਣ ਦੀ ਇਹਨਾਂ ਕੋਲ ਬਰਾਮਦਗੀ ਹੋਣ ਦੀ ਉਮੀਦ ਹੈਗੀ ਆ ਸਰ ਇਹ ਰਹਿਣ ਵਾਲੇ ਕਿੱਥੋਂ ਦੇ ਨੇ ਇਹ ਰਹਿਣ ਹਾਲੇ ਹੈਗੇ ਆ ਜੀ ਅਮਰਦਾਸ ਕਲੋਨੀਆ ਜਿਹੜੀ ਆਪਣੀ ਰਾਜਪਰੀ ਪੈਂਦੀ ਹੈ ਦੋਨੇ ਹੀ ਉੱਥੇ ਦੇ ਰਹਿਣ ਵਾਲੇ ਨੇ ਹਰਵਿੰਦਰ ਸਿੰਘ ਤੇ ਕਮਲ ਸ਼ਰਮਾ ਜਿਹਨਾਂ ਦੇ ਪਹਿਲੇ ਕੋ ਮਾਮਲੇ ਦਰਜ ਹੋ ਹਾਂਜੀ ਪਹਿਲਾਂ ਹੈਗੇ ਨੇ ਇਹਨਾਂ ਦੇ ਜੀ ਇਹਨਾਂ ਦੇ 2-2 3-3 4-4 ਮੁਕੱਦਮੇ ਦਰਜ ਆ ਚੋਰੀ ਦੇ ਪਹਿਲਾਂ ਵੀ ਮਾਮਲੇ ਇਹਨਾਂ ਦੇ ਦਰਜ ਸਨ ਹੋਰ ਸਾਥੀ ਵੀ ਸੀ ਕੋਈ ਹਾਂਜੀ ਸਾਥੀ ਇਹਨਾਂ ਦੇ ਉਹ ਸਾਡਾ ਅੱਜ ਰਿਮਾਂਡ ਇਹਨਾਂ ਦੇ ਦੁਆਰੇ ਸੀ ਇਸੇ ਗੱਲ ਦਾ ਲੈ ਰਹੇ ਆਂ ਹੋਰ ਵੀ ਇਹਨਾਂ ਨੇ ਮੋਬਾਈਲ ਵਗੈਰਾ ਖੋਏ ਆ ਜਿਹੜਾ ਦੱਸ ਦਿਆ ਉਹ ਅਸੀਂ ਉਹ ਵੀ ਬਰਾਮਦ ਕਰਾਵਾਂਗੇ ਸਰ ਜਿਹੜੇ ਪਹਿਲੇ ਅਨਾਜ ਮੰਡੀ ਵਾਰਦਾਤਾ ਹਾਂ ਉਹਨੇ ਚੁਲੇਨ ਵਾਲਦੇ ਹਾਂ ਹੈਗਾ ਜੀ ਇੱਕ ਛੋਟਾ ਜਿਹਾ ਉਹ ਦੇਖ ਲੈਣੇ ਆ ਸੀ ਉਹ ਇਨਵੈਸਟੀਗੇਸ਼ਨ ਕਰਾਂਗੇ ਸਾਰੀ ਉਹ ਤੁਹਾਨੂੰ ਸਾਰੇ ਤੱਥ ਸਾਹਮਣੇ ਲਿਆਵਾਂਗੇ ਬਾਈਕਲ ਫੜੇ ਨੇ ਬਾਈਕਲ ਇਹਨਾਂ ਦਾ ਕੋਈ ਵਾਲੀਬਾਰ ਸੀ ਕਿੱਥੋਂ ਚੱਕੇ ਇਹਨਾਂ ਨੇ ਤੇ ਬਾਈਕ ਨੇ ਜਿਹੜੇ ਐਕਟਿਵ ਹੈ ਉਹ ਮਦਦ ਵਾਲੀਬਾਰ ਮਿਲਿਆ ਹਾਂ ਜੀ ਇਹ ਜਿਹੜਾ ਮੋਟਰਸਾਈਕਲ ਹੈ ਇਹ ਵੀ ਇਹਨਾਂ ਨੇ ਅਨਾਜ ਮੰਡੀ ਦੇ ਤਕਰੀਬਨ ਨੇੜੇ ਤੋਂ ਹੀ ਖੋਇਆ ਸੀਗਾ ਜਿਹੜਾ ਥਰੀ ਵੀਲਰ ਹੈ ਇਹ ਵੀ ਅਨਾਜ ਮੰਡੀ ਦੇ ਵਿੱਚੋਂ ਹੀ ਖੋਇਆ ਸੀਗਾ ਤੁਹਾਨੂੰ ਮੈਂ ਕੁਝ ਵੀਡੀਓ ਵੀ ਸ਼ੇਅਰ ਕਰਦਾ ਆ ਦੇਖੋ ਜਿਹੜੀ ਵੀਡੀਓ ਨੇ ਇਹ ਅਸੀਂ ਕੈਮਰੇ ਨਾਲ ਆਹਦੇ ਜਿਹੜੀ ਕੋਕੇ ਉਹ ਲੈ ਕੇ ਗਏ ਸੀਗੇ ਇਹ ਵਿੱਚ ਦੇ ਕਿੱਥੇ ਸੀਗੇ ਸਮਾਨ ਇਕੱਠਾ ਕਰਦੇ ਸੀ ਉਹ ਵੀ ਦੇਖਦੇ ਆ ਜੀ ਅਸੀਂ ਉਹ ਸਾਰਾ ਕਰਾਂਗੇ ਹੁਣ ਰਮਾਂਡ ਲੈ ਕੇ ਕਿੱਥੇ ਵੇਚਦੇ ਸੀ ਕੀ ਕਰਦੇ ਸੀ ਇਹ ਰੱਖਦੇ ਸੀਗੇ ਉਹ ਸਾਰਾ ਦੇਖਾਂਗੇ